ਮੈਂ ਜੀ ਇਸ ਵੇਲੇ ਆਪਣੇ ਪਿੰਡ ਦੇ ਵਿੱਚ ਆਂ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਇਹ ਸਾਡਾ ਜੱਦੀ ਘਰ ਆ, ਇੱਥੇ ਅਸੀਂ ਵਸਦੇ ਸਾਂ, ਵਸਦੇ ਹਾਂ। ਪਰ ਕਿਉਂਕਿ ਸਤਿਕਾਰਯੋਗ ਪਿਤਾ ਜੀ 2012 ਦੇ ਵਿੱਚ ਦੁਨੀਆ ਤੋਂ ਚਲੇ ਗਏ, ਇਸ ਕਰਕੇ ਮਾਤਾ ਜੀ ਵੀ ਇਸ ਵੇਲੇ ਜਲੰਧਰ ਦੇ ਵਿੱਚ ਆ। ਤੇ ਮੈਂ ਇਹ ਗੱਲ ਅਕਸਰ ਸੋਚਦਾ ਹੁੰਨਾ ਵੀ ਘਰ ਉਹੀ ਆ ਜਿਹਦਾ ਬੂਹਾ ਖੁੱਲ੍ਹਦਾ ਰਵੇ। ਭਾਵੇਂ ਤੁਸੀਂ ਕਰੋੜ ਰੁਪਈਆ ਲਾਇਆ ਹੋਵੇ, ਭਾਵੇਂ ਤੁਸੀਂ ਲੱਖ ਰੁਪਈਆ ਲਾਇਆ ਹੋਵੇ, ਉਹ ਬਿਲਕੁਲ ਬੇਅਰਥ ਆ ਜੇ ਤੁਸੀਂ ਉਹਦਾ ਬੂਹਾ ਨਹੀਂ ਖੋਲ੍ਹਦੇ। ਮਜਬੂਰੀਆਂ ਦੇ ਵਿੱਚ ਮੈਨੂੰ ਪਤਾ ਵੀ ਵਿਦੇਸ਼ਾਂ ਦੇ ਵਿੱਚ ਗਏ ਭੈਣਾਂ ਵੀਰ ਆ, ਉਹਨਾਂ ਦੇ ਕਰੋੜਾਂ ਰੁਪਈਏ ਦੇ ਘਰਾਂ ਨੂੰ ਤਾਲੇ ਲੱਗੇ ਆ, ਚਾਬੀਆਂ ਦੇ ਗੁੱਛੇ ਗੁਆਂਢੀਆਂ ਨੂੰ ਫੜਾਏ ਹੋਏ ਆ। ਪਰ ਆਹ ਹਾਲਾਤ ਆ ਦੇਖੋ, ਚਲੋ ਇਹ ਤਾਂ ਮੇਰੇ ਵੀਰ ਨੇ ਸਤਿਕਾਰਯੋਗ ਜਿਹੜੇ ਚਮਕੌਰ ਸਿੰਘ ਖੜ੍ਹੇ ਆ, ਜਾਂ ਇੱਥੇ ਮੇਰੇ ਗੁਰਪ੍ਰੀਤ ਬਾਈ ਜੀ ਜਿਹੜੇ ਕਿ ਬਹੁਤ ਮੇਰੀ ਮਦਦ ਕਰ ਦਿੰਦੇ, ਹੋਰ ਪਿੰਡ ਵਾਲੇ ਭੈਣਾਂ ਵੀਰ ਆ। ਪਰ ਉੱਦਾਂ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਜਾਈਏ ਤੇ ਉੱਦਾਂ ਘਰ ਰੁੱਖੇ ਰੁੱਖੇ, ਸੁੰਨੇ ਸੁੰਨੇ, ਔੜ ਮਾਰੇ ਜਿਹੇ ਬਣ ਜਾਂਦੇ ਆ। ਮੈਂ ਭਾਵੁਕ ਹੋ ਜਾਂਦਾ ਜਦੋਂ ਮੈਂ ਇੱਧਰਲੇ ਪਾਸੇ ਨੂੰ ਆਉਣਾ ਨਾ। ਕਿਸੇ ਵੇਲੇ ਤਾਂ ਇੱਥੇ ਸਾਰੇ ਭੈਣਾਂ ਵੀਰ ਹੁੰਦੇ ਸੀਗੇ, ਇੱਥੇ ਕਾਰਾਂ, ਸਕੂਟਰ, ਮੋਟਰਸਾਈਕਲ ਬਾਹਰ ਖੜ੍ਹੇ ਹੁੰਦੇ ਸੀ ਵੀ ਆਪਾਂ ਮਿਲਣ ਗਿਲਣ ਵਾਲੇ ਭੈਣਾਂ ਵੀਰਾਂ ਦੇ ਨਾਲ ਤਾਲਮੇਲ ਦੇ ਵਿੱਚ ਰਹਿੰਦੇ ਆ। ਪਰ ਹੁਣ ਇਸ ਘਰ ਦੇ ਵਿੱਚ ਛੱਤਾਂ ਡਿੱਗੂ ਡਿੱਗੂ ਕਰਦੀਆਂ ਜਾਂ ਡਿੱਗ ਵੀ ਪਈਆਂ। ਪਰ ਇਹ ਬਾਈ ਜੀ ਚਮਕੌਰ ਸਿੰਘ ਨੇ, ਇਹ ਬਾਈ ਜੀ ਸਾਡੇ ਮੰਗਲ ਸਿੰਘ ਨੇ ਜਿਹੜੇ ਆ ਗਏ ਆ, ਤੇ ਇਹ ਬਾਈ ਚਮਕੌਰ ਸਿੰਘ ਨੇ ਜਿਹੜੇ ਇਹ ਕਿਰਤੀ ਬੰਦੇ ਆ, ਇਹ ਗੁਰਸਿੱਖ ਬੰਦੇ ਆ। ਇਹਨਾਂ ਬਾਈ ਜੀ ਦੇ ਵੱਲੋਂ ਤੇ ਇਸ ਵੇਲੇ ਮਜ਼ਦੂਰੀ ਵੀ ਕੀਤੀ ਜਾਂਦੀ ਆ, ਪਰ ਨਾਲ ਨਾਲ ਇਹ ਕਵਿਤਾ ਬਹੁਤ ਸੋਹਣੀ ਲਿਖਦੇ ਆ। ਇਹਨਾਂ ਦੀ ਕਿਰਤ, ਗੁਰਸਿੱਖ ਬੰਦੇ ਦੀ ਕਿਰਤ ਨੂੰ ਮੈਂ ਸਲਾਮ ਕਰਦਾ। ਇਹ ਜਦੋਂ ਵੀ ਮੈਂ ਆਉਣਾ ਆ, ਮੰਗਲ ਬਾਈ ਜੀ ਆ ਜਾਂ ਇਹ ਚਮਕੌਰ ਬਾਈ ਜੀ ਆ, ਇਹ ਸਾਡੇ ਘਰ ਨੂੰ ਆਪਣਾ ਘਰ ਸਮਝ ਕੇ ਤੇ ਇਹਦੀ ਸਾਂਭ ਸੰਭਾਲ ਵੀ ਕਰਦੇ। ਧੰਨਵਾਦ ਬਾਈ ਜੀ। ਬਾਈ ਜੀ ਸੋਹਣੀਆਂ ਕਵਿਤਾਵਾਂ ਲਿਖਦੇ ਆ, ਬਾਈ ਜੀ ਬਹੁਤ ਸੋਹਣੀ ਕ੍ਰਿਕਟ ਖੇਡਦੇ ਆ। ਇਹਨਾਂ ਦੀ ਕ੍ਰਿਕਟ ਦੇ ਵਿੱਚ ਬਹੁਤ ਵੱਡਾ ਨਾਂ। ਬਾਈ ਜੀ, ਦੋ ਸ਼ਬਦ ਆਉਣ ਦਿਓ, ਨੇੜੇ ਕਰ ਲਓ।
ਠੀਕ ਹੈ ਸਵਰਨ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜਿੰਨੇ ਵੀ ਆਪਣੇ ਵੀਡੀਓ ਵੇਖਣ ਵਾਲੇ ਵੀਰ ਆ। ਸਵਰਨ ਬਾਈ, ਆਵਾਂ ਕਵਿਤਾ ਪ੍ਰਮਾਤਮਾ ਵੱਲੋਂ ਚਲੋ ਆਪਾਂ ਨੂੰ ਸ਼ਬਦ ਆਉਂਦੇ ਆ, ਹਨਾ।
ਉਹ ਅੱਖਰ ਵਾਲੀ ਗੱਲ ਜ਼ਰੂਰ
ਹਾਂ, ਅੱਖਰ ਵਾਲੀ ਗੱਲ ਐ ਵੀ ਟਹਿਣਾ ਸਾਹਿਬ, ਆਪਣੇ ਨਾ ਬਚਨ ਬੇਦਿਲ ਸਾਹਿਬ ਤੁਹਾਡੇ ਤਾਂ ਬੜੇ ਚੰਗੇ ਮਿੱਤਰ ਆ, ਬਡਰੁੱਖਾਂ ਪਿੰਡ ਵਾਲੇ, ਹਾਂਜੀ।
ਬਡਰੁੱਖਾਂ ਪਿੰਡ ਵਾਲਾ,
ਉਹਨਾਂ ਦੀ ਲੇਖਣੀ ਕਿਆ ਬਾਤ ਹੈ। ਉਹਨਾਂ ਦੀ ਮੈਂ ਕਿਤਾਬ ਪੜ੍ਹੀ ਪਿੰਡ ਵਾਜਾਂ ਮਾਰਦਾ। ਟਹਿਣਾ ਸਾਹਿਬ, ਉਹਨਾਂ ਨੇ ਨਾ ਪੂਰੀ ਕਵਿਤਾ ਦੀ ਕਿਤਾਬ ਬਣਾ ਤੀ, ਕਿਆ ਉਹਨਾਂ ਦਾ ਲੇਖਣੀ ਬਾਕਮਾਲ।
ਬਹੁਤ ਲੰਮੀ ਕਵਿਤਾ, ਇੱਕੋ ਕਵਿਤਾ ਦੀ ਇੱਕ ਕਿਤਾਬ ਆ।
ਇੱਕ ਕਿਤਾਬ ਬਣ ਗਈ ਪਿੰਡ ਵਾਜਾਂ ਮਾਰਦਾ। ਤੇ ਉਹਨਾਂ ਟਹਿਣਾ ਸਾਹਿਬ, ਮੈਂ ਜਦੋਂ ਉਹਨਾਂ ਦੀ ਭੂਮਿਕਾ ਪੜ੍ਹੀ ਤੇ ਸੁਰਜੀਤ ਪਾਤਰ ਸਾਹਿਬ ਉਹਨਾਂ ਦੀ ਭੂਮਿਕਾ ਲਿਖੀ ਹੈ ਮੈਂ ਸੰਖੇਪ ਜਿਹੀ। ਪਰ ਉਹਨਾਂ ਦਾ ਵੀ ਲਿਖਣਾ ਬਹੁਤ ਵੱਡਾ, ਕੁੱਜੇ 'ਚ ਸਮੁੰਦਰ ਪਾਉਣ ਵਾਲਾ ਕੰਮ ਆ ਨਾ।
ਕਮਾਲ ਦੀ ਸ਼ਖਸੀਅਤ ਉਹ।
ਕਮਾਲ ਦੀ ਸ਼ਖਸੀਅਤ ਹੈ। ਤੇ ਉਹ ਕਹਿੰਦੇ ਵੀ ਅੱਖਰ ਜਿਹੜਾ ਸ਼ਬਦ ਅੱਖਰ ਵੀ ਜਿਹੜਾ ਖਰਦਾ ਨਹੀਂ ਗਾ। ਹਾਂ। ਜਿਹੜੀ ਚੀਜ਼ ਟਹਿਣਾ ਸਾਹਿਬ ਹਾਂਜੀ, ਮੁੱਕਦੀ ਨਹੀਂ।
ਮੁੱਕਦੀ ਨਹੀਂ।
ਜਿਹੜੀ ਚੀਜ਼ ਟਹਿਣਾ ਸਾਹਿਬ ਤੁਹਾਡੇ ਜੀਵਨ ਦੇ ਵਿੱਚ ਅੱਜ ਹੈਗੀ ਹੈ, ਉਹ ਤੁਹਾਡੇ ਜੀਵਨ ਚੋਂ ਤਾਂ ਕਿਤੇ ਨਾ ਕਿਤੇ ਅਲੋਪ ਹੋ ਸਕਦੀ ਹੈ, ਪਰ ਜੇਕਰ ਤੁਸੀਂ ਉਹਨੂੰ ਅੱਖਰਾਂ ਦੇ ਵਿੱਚ ਬੰਨ੍ਹ ਲਿਆ, ਫਿਰ ਉਹਨੇ ਜਿਉਂਦੇ ਹੀ ਰਹਿਣਾ।
ਸੱਚ ਹੈ।
ਤੇ ਉਹ ਟਹਿਣਾ ਸਾਹਿਬ ਮੈਨੂੰ ਬੜਾ ਚੰਗਾ ਲੱਗਿਆ। ਤੇ ਮੈਂ ਇੱਕ ਦਿਨ ਵੇਖੀ ਆ ਫੇਸਬੁੱਕ ਤੇ ਨਾ, ਬੀਬੀ ਕੱਚੀ ਕੰਧੋਲੀ ਬਣਾ ਕੇ, ਮੋਰ ਬਣਾ ਕੇ ਤੇ ਵਿੱਚ ਉਹਦੀ ਸਜਾਵਟ ਦੇ ਵਾਸਤੇ ਬੰਟੇ ਪਰੋਈ ਜਾਵੇ, ਉਹਨੂੰ ਰੰਗ ਰੋਗਨ ਕਰੀ ਜਾਵੇ। ਤੇ ਮੈਨੂੰ ਚੰਗਾ ਲੱਗਿਆ ਤੇ ਮੈਂ ਕਿਹਾ ਵੀ ਕਿਉਂ ਨਾ ਇਹ ਚੀਜ਼ ਨੂੰ ਆਪਾਂ ਅੱਖਰਾਂ 'ਚ ਬੰਨ੍ਹ ਲਈਏ, ਕਿਉਂਕਿ ਹੁਣ ਕੱਚੀਆਂ ਕੰਧੋਲੀਆਂ ਇਹ ਚੀਜ਼ਾਂ ਸਭ ਅਲੋਪ ਹੋ ਗਈਆਂ। ਤੇ ਉਹ ਮੈਂ ਕਵਿਤਾ ਲਿਖੀ ਟਹਿਣਾ ਸਾਹਿਬ ਉਹਦੇ ਤੇ, ਵੀ ਕਿੰਨਾ ਸੋਹਣਾ ਟਾਈਮ ਸੀ ਉਹ ਮਾਰ ਗਿਆ ਉਡਾਰੀਆਂ, ਜਦੋਂ ਕੱਚੀਆਂ ਕੰਧੋਲੀਆਂ ਸੀ ਮੋਰਾਂ ਨਾਲ ਸ਼ਿੰਗਾਰੀਆਂ।
ਵਾਹ।
ਇੱਕ ਦੂਜੇ ਨਾਲ ਉਦੋਂ ਚੰਗਾ ਰਸੂਖ ਸੀ, ਪੇਟੀਆਂ ਦੀ ਥਾਵੇਂ ਉਦੋਂ ਲੱਕੜ ਦੇ ਸੰਦੂਕ ਸੀ।
ਵਾਹ।
ਉਦੋਂ ਕਿੱਥੇ ਹੁੰਦੀਆਂ ਸੀ ਗੋਦਰੇਜ ਅਲਮਾਰੀਆਂ। ਕਿੰਨਾ ਸੋਹਣਾ ਟਾਈਮ ਸੀ ਉਹ ਮਾਰ ਗਿਆ ਉਡਾਰੀਆਂ, ਜਦੋਂ ਕੱਚੀਆਂ ਕੰਧੋਲੀਆਂ ਸੀ ਮੋਰਾਂ ਨਾਲ ਸ਼ਿੰਗਾਰੀਆਂ। ਹੱਦੋਂ ਵੱਧ ਲੋਕੀਂ ਉਦੋਂ ਜ਼ਮੀਨ ਨਾਲ ਜੁੜੇ ਸੀ, ਇੱਕ ਦੂਜੇ ਦੇ ਸੀ ਕੰਮ ਆਉਂਦੇ, ਲੋੜ ਵੇਲੇ ਅੜੇ ਥੁੜੇ ਸੀ। ਗੰਢਾਂ ਗੁੱਸੇ ਦੀਆਂ ਨਹੀਂ ਸੀ ਉਦੋਂ ਮਨਾਂ ਵਿੱਚ ਮਾਰੀਆਂ। ਕਿੰਨਾ ਸੋਹਣਾ ਟਾਈਮ ਸੀ ਉਹ ਮਾਰ ਗਿਆ ਉਡਾਰੀਆਂ, ਜਦੋਂ ਕੱਚੀਆਂ ਕੰਧੋਲੀਆਂ ਸੀ ਮੋਰਾਂ ਨਾਲ ਸ਼ਿੰਗਾਰੀਆਂ।
ਵਾਹ।
ਚਮਕੌਰ ਟਹਿਣਿਆਂ ਦੇਸੀ ਖੁਰਾਕਾਂ ਖਾ ਕੇ ਮੌਜਾਂ ਸੀ ਮਾਣਦੇ। ਉਦੋਂ ਕੌਣ ਪੀਜ਼ੇ ਤੇ ਬਰਗਰ ਨੂੰ ਸੀ ਜਾਣਦੇ।
ਹਾਂ।
ਦੇਸੀ ਖੁਰਾਕਾਂ ਉਦੋਂ ਹੁੰਦੀਆਂ ਸੀ ਸਾਰੀਆਂ। ਕਿੰਨਾ ਸੋਹਣਾ ਟਾਈਮ ਸੀ ਉਹ ਮਾਰ ਗਿਆ ਉਡਾਰੀਆਂ, ਜਦੋਂ ਕੱਚੀਆਂ ਕੰਧੋਲੀਆਂ ਸੀ ਮੋਰਾਂ ਨਾਲ ਸ਼ਿੰਗਾਰੀਆਂ।
ਬਹੁਤ ਖੂਬ ਹੈ ਜੀ, ਬਹੁਤ ਸੋਹਣੀ ਗੱਲ ਆ। ਦੇਖੋ, ਗੱਲ ਇਹ ਜੀ ਕਿ ਵਰਤਮਾਨ ਦੇ ਵਿੱਚ ਅਤੀਤ ਨੂੰ ਚੇਤੇ ਕਰਨਾ, ਇਹ ਗੱਲ ਜਦੋਂ ਅੱਖਰਾਂ ਦੇ ਰੂਪ ਦੇ ਵਿੱਚ ਪਰੋਈ ਜਾਂਦੀ ਹੈ ਨਾ, ਇਹਦੀ ਗੱਲ ਨੂੰ ਉਹੀ ਸਮਝ ਸਕਦੇ ਇਸ ਰਮਜ਼ ਨੂੰ ਜਿਹੜੇ ਸ਼ਬਦਾਂ ਦੀ ਘਾੜਤ ਦੀ ਕਦਰ ਕਰਦੇ ਆ, ਜਿਨ੍ਹਾਂ ਨੂੰ ਸ਼ਬਦ ਦੀ ਮਰਿਆਦਾ ਦਾ ਪਤਾ। ਬਾਈ ਜੀ, ਤੁਸੀਂ ਕਈ ਥਾਵਾਂ ਤੇ ਕਮੈਂਟਰੀ ਵੀ ਕਰਦੇ ਆ, ਕੋਈ ਚਾਰ ਛਿੱਲੜ ਮਿਲ ਵੀ ਜਾਂਦੇ ਆ ਕਿ ਇਕੱਲਾ ਇਹੀ ਹੁੰਦਾ ਵੀ ਭਾਈ ਬਹੁਤ ਅੱਛਾ ਕੰਮ ਕੀਤਾ, ਸਨਮਾਨਿਤ ਕਰ ਦਿਓ, ਲੋਈ ਦੇ ਦਿਓ, ਇਹਨਾਂ ਨੂੰ ਸ਼ੀਲਡ ਦੇ ਦਿਓ?
ਸਵਰਨ ਬਾਈ, ਉਹ ਐਂ ਵਾ ਵੀ ਇਹ ਕਈਆਂ ਥਾਵਾਂ ਤੋਂ ਤਾਂ ਗੱਫੇ ਮਿਲ ਜਾਂਦੇ ਆ ਵੀ ਕਿਉਂਕਿ ਸਾਡਾ ਸਟਰਗਲ ਟਾਈਮ ਆ, ਅਸੀਂ ਜਾਂਦੇ ਆ, ਬਿਨਾਂ ਬੁਲਾਏ ਵੀ ਜਾਣਾ ਪੈਂਦਾ। ਕਈ ਵਾਰੀ ਸਾਨੂੰ ਭੈਣ ਭਰਾ ਬੁਲਾਉਂਦੇ ਵੀ ਆ ਹਨਾ, ਜਿਹੜੇ ਜਾ ਵੜਦੇ ਆ ਤੇ ਕਈ ਥਾਈਂ ਤਾਂ ਸਵਰਨ ਬਾਈ ਮਿਲ ਜਾਂਦਾ 1000, 1500, ਕਈ ਥਾਵਾਂ ਤੋਂ ਵੈਸੇ ਵੀ ਮੁੜਨਾ ਵੀ ਪੈਂਦਾ ਹੈ। ਉੱਥੇ ਫਿਰ ਸੋਚੀਦਾ ਵੀ ਚਲੋ ਕੋਈ ਨਹੀਂ, ਹਜੇ ਆਪਣਾ ਸਟਰਗਲ ਟਾਈਮ ਆ, ਆਪਾਂ ਨੂੰ 2 ਕੁ ਸਾਲ ਹੋਏ ਕਮੈਂਟਰੀ ਕਰਦੇ ਨੂੰ, ਪਹਿਲਾਂ ਆਪਾਂ ਇਕੱਲਾ ਲਿਖਦੇ ਹੀ ਸੀਗੇ।
ਅੱਛਾ।
ਤੇ ਹੋਰ ਭੈਣ ਭਰਾਵਾਂ ਨੇ, ਕਮੈਂਟੇਟਰ ਵੀਰਾਂ ਨੇ ਆਪਾਂ ਨੂੰ ਬਹੁਤ ਬੋਲਿਆ, ਗੀਤ ਵੀ ਰਿਕਾਰਡ ਹੋਏ ਆਪਣੇ, ਤੇ ਬਸ ਐਂ ਚੱਲੀ ਜਾਂਦਾ। ਤੇ
ਮੇਰੀ ਬੇਨਤੀ ਹੈ ਕਿ ਜਿੰਨੇ ਵੀ ਕਬੱਡੀ ਕੱਪਾਂ ਵਾਲੇ, ਵੈਸੇ ਤਾਂ ਮੈਂ ਤਾਂ ਬਾਈ ਜਾਂਦਾ ਨਹੀਂਗਾ।
ਹਾਂਜੀ।
ਕਿਉਂਕਿ ਮੈਨੂੰ ਕਈ ਵਾਰੀ ਫੋਨ ਆ ਜਾਂਦਾ, ਬਾਈ ਜੀ ਬਰਨਾਲੇ ਆਇਓ। ਹੁਣ ਬੰਦਾ ਪਾਸੇ ਭਨਾਉਂਦਾ ਜਾਵੇ ਬਾਈ, ਇਹ ਤਾਂ ਹੁਣ ਤੁਸੀਂ ਸੋਚਣਾ ਨਾ, ਕਹਿ ਦਿੰਦੇ ਭਾਈ ਉਹਨੂੰ ਜਿਹੜਾ ਐਂ ਕਰੂਗਾ ਉਹਨੂੰ ਟਰੈਕਟਰ ਦਿਆਂਗੇ, ਜਿਹੜਾ ਐਂ ਕਰੂਗਾ ਉਹਨੂੰ ਬੁਲਟ ਦਿਆਂਗੇ, ਹੁਣ ਅਸੀਂ ਰੇਡਾਂ ਪਾਉਣ ਲੱਗ ਜਾਈਏ।
ਹਾਂਜੀ, ਹਾਂਜੀ।
ਗੱਲ ਇਹ ਆ, ਪਰ ਮੇਰੀ ਬੇਨਤੀ ਹੈ ਵੀ ਜਦੋਂ ਇਹ ਵੀਰ ਜੀ ਆਉਂਦੇ ਆ ਨਾ, ਜਾਂ ਇਹ ਵੀਰ ਜੀ ਆਉਂਦੇ ਆ, ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ, ਆਰਥਿਕ ਤੌਰ ਦੇ ਉੱਤੇ ਨਾਲ ਵੀ ਖੜਿਆ ਕਰੋ। ਕੱਲੀ ਸ਼ਾਬਾਸ਼ੀ ਨਾਲ ਕੁਝ ਨਹੀਂ ਬਣਦਾ ਗਾ। ਇਹਨਾਂ ਦੇ ਪੀਪੇ ਦੇ ਵਿੱਚ ਆਟਾ ਪੈਣਾ ਵੀ ਜ਼ਰੂਰੀ ਆ। ਆਪਾਂ ਕਈ ਵਾਰੀ ਬੰਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ, ਜੇ ਕਰਦੇ ਤਾਂ ਸੁੱਕਾ ਹੀ ਕਰਦੇ ਆ। ਬਾਈ ਜੀ, ਇੱਕ ਰਚਨਾ ਹੋਰ ਤੇ ਫਿਰ ਬਾਈ ਜੀ ਨੂੰ ਦੋ ਸਵਾਲ ਪੁੱਛਣੇ ਆ।
ਹਾਂਜੀ ਸਵਰਨ ਬਾਈ, ਉਹ ਇੱਕ ਰਚਨਾ ਆਪਣੀ ਹੈਗੀ ਭਾਸ਼ਾ ਵਿਭਾਗ ਪਟਿਆਲਾ ਤੋਂ, ਭਾਸ਼ਾ ਵਿਭਾਗ ਪੰਜਾਬ ਤੋਂ ਛਪੀ ਹੈ। ਤਜਿੰਦਰ ਸਿੰਘ ਗਿੱਲ ਸਾਹਿਬ ਹੋਰਾਂ ਨੇ ਮੇਰੀ ਬਹੁਤ ਮਦਦ ਕੀਤੀ, ਉਹ ਸਹਾਇਕ ਡਾਇਰੈਕਟਰ ਸੀਗੇ। ਤੇ ਉਹਨਾਂ ਨੇ ਨਾ ਮੈਨੂੰ ਗਾਹੇ ਬਗਾਹੇ, ਉਹਨਾਂ ਦਾ ਪਤਾ ਨਹੀਂ ਪਰਮਾਤਮਾ ਵੱਲੋਂ ਕਿਵੇਂ ਮੇਰੇ ਨਾਲ ਮਤਲਬ ਸੰਪਰਕ ਹੋ ਗਿਆ ਤੇ ਮੈਨੂੰ ਭਾਸ਼ਾ ਵਿਭਾਗ ਪਟਿਆਲੇ ਬੁਲਾਇਆ ਉਹਨਾਂ ਨੇ। ਤੇ ਉਹ ਮੇਰੀ ਕਵਿਤਾ ਸੀ। ਸਵਰਨ ਬਾਈ, ਮੈਂ ਤੁਹਾਡੀਆਂ ਵੀ ਕਈ ਗੱਲਾਂ ਮਤਲਬ ਪੜ੍ਹਦਾ ਵੀ ਹਾਂ, ਤੁਹਾਨੂੰ ਸੁਣਦਾ ਵੀ ਹਾਂ। ਜਿਹੜੀ ਚੀਜ਼ ਬੰਦੇ ਨੂੰ ਦਰਪੇਸ਼ ਆਉਂਦੀ ਹੈ, ਉਸ ਚੀਜ਼ ਤੇ ਲਿਖਣਾ ਤੁਹਾਨੂੰ ਥੋੜ੍ਹਾ ਜਿਹਾ ਆਸਾਨ ਆ, ਕਿਉਂਕਿ ਉਹ ਚੀਜ਼ ਤੁਸੀਂ ਹੰਢਾਈ ਹੈ।
ਹਾਂ।
ਜਿਹੜੀ ਚੀਜ਼ ਤੁਸੀਂ ਹੰਢਾਈ ਨਹੀਂ, ਮੰਨ ਲਓ ਮੈਂ ਇੱਥੇ ਮਜ਼ਦੂਰੀ ਕਰਕੇ ਗਿਆ, ਘਰੇ ਜਾ ਕੇ ਮੈਂ ਕਹੀ ਜਾਵਾਂ ਮੇਰੇ ਕੋਲ ਰਾਫਲ ਆ, ਮੇਰੇ ਕੋਲ ਪਿਸਤੌਲ ਆ, ਉਹ ਗੱਲਾਂ ਕੋਈ ਨਹੀਂ ਮੈਨੂੰ ਚੰਗੀਆਂ ਲੱਗਦੀਆਂ।
ਤੇ ਉੱਥੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਚਮਕੌਰ ਬਾਈ ਸੁਣਾਓ, ਤੇ ਮੇਰੀ ਕਵਿਤਾ ਹੈਗੀ ਮਜ਼ਦੂਰ।
ਅੱਛਾ।
ਮਜ਼ਦੂਰ। ਮੈਂ ਕਿਹਾ ਜੀ ਗਿੱਲ ਸਾਹਿਬ ਮਜ਼ਦੂਰ, ਉਹ ਕਹਿੰਦੇ ਮਜ਼ਦੂਰ ਜਿਹੜਾ ਕਿਰਤ ਕਰਦਾ, ਮਜ਼ਦੂਰੀ ਕਰਦਾ। ਮੈਂ ਕਿਹਾ ਉਹ ਤਾਂ ਹੈ ਹੀ ਜੀ, ਇੱਕ ਮੇਰੇ ਮਤ ਮੁਤਾਬਕ ਮਜ਼ਦੂਰ ਵੀ ਜਿਹੜਾ ਮੌਜਾਂ ਤੋਂ ਦੂਰ ਮਜ਼ਦੂਰ।
ਹਾਂ ਹਾਂ
ਤੇ ਉਹ ਮੇਰੀ ਕਵਿਤਾ ਸੀਗੀ ਵੀ ਮਿੱਟੀ ਨਾਲ ਮਿੱਟੀ ਹੋ ਕੇ ਮਿਹਨਤ ਜੋ ਕਰਦਾ, ਉਹਨੂੰ ਪੁੱਛੋ ਹੁੰਦਾ ਏ ਗੁਜ਼ਾਰਾ ਕਿਵੇਂ ਕਰਦਾ।
ਹਾਂ।
ਜਿਹੜਾ ਹਰ ਵੇਲੇ ਤੰਗੀਆਂ 'ਚ ਚੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ।
ਹਾਂ ਹਾਂ।
ਕੀ ਉਹਨੇ ਖਾਣਾ ਤੇ ਕੀ ਲੈਣਾ ਏ ਹੰਢਾ ਜੀ, ਵਧੀ ਮਹਿੰਗਾਈ ਖੂਨ ਦਿੰਦੀ ਏ ਸੁਕਾ ਜੀ। ਸੱਚ ਜਾਣਿਓ ਜੀ ਬੜਾ ਮਜਬੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ।
ਵਾਹ।
ਹੱਡਾਂ ਤਾਈਂ ਸਾੜਦਾ ਗਰੀਬੀ ਵਾਲਾ ਸੇਕ ਆ, ਫਿਰ ਵੀ ਉਹ ਆਖਦਾ ਜੀ ਇਹ ਤਾਂ ਮੇਰੇ ਲੇਖ ਆ।
ਹੂੰ ਹੂੰ।
ਊਂ ਤਾਂ ਰੱਬ ਨੂੰ ਵੀ ਮੰਨਦਾ ਜ਼ਰੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ।
ਵਾਹ ਵਾਹ।
ਜ਼ਿੰਦਗੀ ਜਿਉਂਦਾ ਨਹੀਂ ਉਹ ਦਿਨ ਬਸ ਕੱਟਦਾ, ਤੇ ਜਿਵੇਂ ਕੋਈ ਰੋਗੀ ਹੋਵੇ ਲੱਕ ਵਾਲੀ ਸੱਟ ਦਾ।
ਹਾਂ। 2 ਮਿੰਟ ਘੱਟ।
ਚਮਕੌਰ ਟਹਿਣਿਆਂ ਨਾਲ ਉਹਦਾ ਕੋਈ ਗਰੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ।
ਹੂੰ। ਵਾਹ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਇਹ ਬਾਈ ਜੀ ਮੰਗਲ ਹੋਰੀ ਨੇ। ਬਾਈ ਕੀ ਹਾਲ ਨੇ?
ਠੀਕ ਠਾਕ ਵਧੀਆ ਵੀਰ ਜੀ, ਠੀਕ ਹੈ ਵਧੀਆ।
ਆਪਦੀ ਮਾੜੀ ਕ੍ਰਿਕਟ ਦੀ ਕਲਾ ਬਾਰੇ ਵੀ ਦੱਸੋ ਫਿਰ, ਨੇੜੇ ਮਾੜਾ ਜਿਹਾ ਕਰਕੇ।
ਹਾਂਜੀ
ਸਾਡੇ ਕੋਲੇ ਅੱਜ ਮਾਈਕ ਹੈ ਨਹੀਂਗਾ।
ਹਾਂ ਬਾਈ ਜੀ, ਮੈਂ ਨਾ ਬਿਲਕੁਲ ਕੋਈ ਗੱਲ ਨਹੀਂ, ਮੈਂ 2016 ਤੋਂ ਲੱਗਾ ਸੀ ਇਸ ਗੇਮ ਦੇ ਵਿੱਚ, ਜਦੋਂ ਮੈਨੂੰ ਪਤਾ ਲੱਗਾ ਸੀਗਾ।
ਹਾਂ ਹਾਂ।
ਹੁਣ ਮੈਨੂੰ ਸਮਝ ਲਓ ਵੀ ਤਕਰੀਬਨ 7-8 ਸਾਲ ਵਾਂਗੂ ਹੋ ਗਿਆ ਇਸ ਗੇਮ ਵਿੱਚ ਪਏ ਨੂੰ, ਕਿਉਂਕਿ ਹੁਣ ਇਹ ਗੇਮ ਜ਼ੀਰੋ ਲੈਵਲ ਤੋਂ ਹੋਰ ਬਹੁਤ ਉੱਚੀ ਹੋ ਚੁੱਕੀ ਆ।
ਹੂੰ ਹੂੰ
ਹੁਣ ਇਹਨੂੰ BCCI adopt ਕਰ ਲਿਆ BCCI ਨੇ, ਯਾਨੀ ਕਿ ਹੁਣ ਉਹ ਆਦਾ ਅਗਾਂਹ ਸਮੇਂ ਨੂੰ ਮਹਾਰਾਜ ਰੰਗ ਦਿਖਾਵੇ, ਆਪਣੀ ਮਿਹਨਤ ਨੂੰ ਜ਼ਰੂਰ ਬੂਰ ਪਊਗਾ ਤੇ ਆਪਾਂ ਵੀ ਵਿਦੇਸ਼ਾਂ ਦੇ ਟੂਰ ਲਾਵਾਂਗੇ।
ਹੂੰ ਹੂੰ। ਬਹੁਤ ਖੂਬ।
ਹਾਂਜੀ, ਬੰਬੇ ਤੱਕ ਤੇ ਹੋਰ ਮੈਂ ਹੋਰ ਨਾਗਪੁਰ, ਹੋਰ ਬਹੁਤ ਅਦਰ ਸਟੇਟਾਂ 'ਚ ਖੇਡ ਚੁੱਕਿਆ ਹੁਣ ਤੱਕ ਕ੍ਰਿਕਟ।
ਅੱਛਾ। ਹੂੰ।
ਜੇ ਮੈਂ ਇੱਕ ਹੈਂਡੀਕੈਪ ਹੋਣ ਦੇ ਬਾਵਜੂਦ ਘਰੇ ਬਹਿ ਜਾਂਦਾ ਤੇ ਬੈਠੇ ਰਹਿਣਾ ਸੀ, ਬਟ ਅੱਜ ਤੱਕ ਮੈਂ ਉੱਥੇ ਜਾ ਚੁੱਕਿਆ ਜਿੱਥੇ ਆਪਣਾ ਇੱਕ ਫੌਜੀ ਭਾਈ ਜਾਂਦਾ, ਚਾਹੇ ਹੋਰ ਕੋਈ ਵਿਦੇਸ਼ ਵਾਲਾ ਬੰਦਾ ਜਾਂਦਾ।
ਹਾਂ। ਵਾਹ। ਹੂੰ।
ਆਪਾਂ ਹਰੇਕ ਜਗ੍ਹਾ ਘੁੰਮ ਚੁੱਕੇ ਹਾਂ। ਇੰਡੀਆ 'ਚ ਕੋਈ ਇਹੋ ਜਿਹੀ ਜਗ੍ਹਾ ਹੈ ਨਹੀਂ ਜਿੱਥੇ ਆਪਾਂ ਨਹੀਂ ਗਏ ਹਾਲੇ ਤੱਕ ਫਿਲਹਾਲ।
ਦੇਖੋ ਬਈ ਗੱਲ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਇਹ ਵੀ ਬੰਦੇ ਆ ਜਿਹੜੇ ਬੰਦੇ ਨੇ ਗੱਲ ਕਹੀ ਆ ਨਾ ਮੰਗਲ ਬਾਈ ਨੇ ਵੀ ਦੇਖੋ ਮੈਂ ਹੈਂਡੀਕੈਪਟ ਆ, ਅਸਲ 'ਚ ਬਾਈ ਤੁਸੀਂ ਨਹੀਂ ਗੇ, ਇਹ ਤਾਂ ਜਿਹੜੇ ਚੰਗੇ ਭਲੇ ਆ ਤੇ ਉਹ ਕੁਛ ਨਹੀਂ ਕਰਦੇ ਕਿ ਦਿਮਾਗੀ ਤੌਰ ਤੇ ਉਹ ਆ।
ਬਿਲਕੁਲ ਬਿਲਕੁਲ, ਚੰਗੇ ਭਲੇ, ਬਿਲਕੁਲ। ਹੂੰ ਹੂੰ ਦਿਮਾਗੀ ਤੌਰ ਤੇ ਬਿਲਕੁਲ ਬਿਲਕੁਲ।
ਤੁਹਾਡਾ ਤਾਂ ਬਾਬੇ ਨੇ ਤੁਸੀਂ ਬਹੁਤ ਤੁਹਾਡੇ 'ਚ ਊਰਜਾ ਭਰੀ ਆ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਤੁਸੀਂ ਹੋਰ ਅੱਗੇ ਵਧੋ।
ਬਸ ਬਸ, ਕਿਰਪਾ ਹੀ ਕਿਰਪਾ। ਹਾਂ ਬਿਲਕੁਲ ਬਿਲਕੁਲ।
ਤੇ ਮੇਰੀ ਫੇਰ ਬੇਨਤੀ ਆ, ਜਦੋਂ ਇਹ ਖੇਡਣ ਆਉਣ, ਇਹ ਕਿਤੇ ਬੋਲਣ ਆਉਣ, ਇਹ ਕਵਿਤਾਵਾਂ ਦੀ ਪੇਸ਼ਕਾਰੀ ਕਰਨ, ਇਹ ਮੇਰਾ ਵੀਰ ਇਸ ਵੇਲੇ ਬਿਮਲਜੀਤ ਸਿੰਘ ਰੰਧਾਵਾ ਜਿਹੜਾ ਕਿ ਇਸ ਵੇਲੇ ਕੈਮਰੇ ਤੇ ਜ਼ਿੰਮੇਵਾਰੀਆਂ ਨਿਭਾ ਰਿਹਾ, ਅਸੀਂ ਇਕੱਠੇ ਆਏ ਸੀ ਅੱਜ ਬਾਬਾ ਫਰੀਦ ਜੀ ਦਾ ਮੱਥਾ ਟੇਕਣ ਵੀ ਜਾਣਾ, ਤੇ ਫਿਰ ਬਾਈ ਜੀ ਨੇ ਇੱਥੇ ਤੁਸੀਂ ਸਾਰਿਆਂ ਨੇ ਮਿਲ ਕੇ ਤੇ ਸੋਹਣਾ ਇੱਥੇ ਘਰ ਬਣਾਤਾ, ਬਹੁਤ ਬਹੁਤ ਮਿਹਰਬਾਨੀ।
ਹਾਂ ਨਹੀਂ ਬਿਲਕੁਲ।
ਪਰ ਬੇਨਤੀ ਹੈ ਜੀ ਕਿ ਇਹਨਾਂ ਲੋਕਾਂ ਦੀ, ਚੰਗੇ ਲੋਕਾਂ ਦੀ ਕਦਰ ਕਰਿਆ ਕਰੀਏ, ਸੁੱਕੀ ਸ਼ਾਬਾਸ਼ੀ ਨਾਲ ਨਹੀਂ ਘਰ ਚੱਲਦਾ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ। ਮੈਂ ਤਾਂ ਬਾਈ ਜੀ ਸਿੱਧਾ ਹੀ ਕਹਿਣਾ ਹੁੰਦਾ ਵੀ ਤੁਸੀਂ 5 ਕਰੋੜ ਦਾ ਗੁਰਦੁਆਰਾ ਬਣਾ ਕੇ ਤੇ 10,000 ਰੁਪਇਆ ਗ੍ਰੰਥੀ ਸਿੰਘ ਨੂੰ ਨਹੀਂ ਦਿੰਦੇ, ਤੇ ਇਹ ਕਿਹੜੀ ਸਿੱਖੀ ਦੀ ਸੇਵਾ ਹੋਈ? ਇਹ ਰਾਗੀਆਂ, ਢਾਡੀਆਂ, ਪ੍ਰਚਾਰਕਾਂ, ਖਿਡਾਰੀਆਂ, ਪੱਤਰਕਾਰਾਂ ਨੂੰ, ਮਜ਼ਦੂਰਾਂ ਨੂੰ ਜੇਕਰ ਤੁਸੀਂ ਨਹੀਂ ਸੋਚਦੇ, ਸਮਝਦੇ, ਵਿਚਾਰਦੇ, ਫਿਰ ਕਹਿਣ ਦੀਆਂ ਗੱਲਾਂ ਹੋਰ ਆ ਤੇ ਕਰਨ ਦੀਆਂ ਗੱਲਾਂ ਹੋਰ ਆ। ਬਹੁਤ ਮਿਹਰਬਾਨੀ ਬਾਈ।
Thank you.
ਇੱਕ ਸਵਰਨ ਬਾਈ ਆਪਾਂ ਨਾ ਧੰਨਵਾਦ ਕਰਨਾ ਆਪਣੇ ਪਿੰਡ ਨੇ ਆਪਾਂ ਨੂੰ, ਇੱਕ ਨਾ ਸਵਰਨ ਬਾਈ ਆਪਾਂ ਕਰਨਾ ਧੰਨਵਾਦ ਵੀ ਆਪਣੇ ਪਿੰਡ ਨੇ ਆਪਾਂ ਨੂੰ ਮੋਟਰਸਾਈਕਲ ਦੇ ਨਾਲ ਸਨਮਾਨ ਕੀਤਾ।
ਆ ਜਾਓ, ਨੇੜੇ ਆ ਜਾਓ। ਹਾਂ
ਉਹਨਾਂ ਵੀਰਾਂ ਦਾ ਵੀ ਬਹੁਤ ਸਤਿਕਾਰ ਹੈ ਜਿਹੜੇ ਭਰਾਵਾਂ ਨੇ ਆਪਾਂ ਨੂੰ ਮਤਲਬ ਇੰਨਾ ਮਾਣ ਸਨਮਾਨ ਦਿੱਤਾ। ਸਾਰੇ ਵੀਰ ਸਤਿਕਾਰਯੋਗ ਹੈ, ਵੈਸੇ ਤਾਂ ਆਪਣਾ ਸਾਰਾ ਨਗਰ ਹੀ ਸਤਿਕਾਰਯੋਗ ਹੈ, ਪਰ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀਰਾਂ ਨੇ ਆਪਾਂ ਨੂੰ ਮੋਟਰਸਾਈਕਲ ਦੇ ਕੇ ਸਰਨ ਬਾਈ ਆਉਣਾ ਜਾਣਾ ਸੌਖਾ ਹੋ ਗਿਆ ਅੱਗੇ ਆਪਣੇ ਕੋਲੇ।
ਬਿਲਕੁਲ। ਬਿਲਕੁਲ ਠੀਕ ਹੈ। ਸਾਰਿਆਂ ਦੇ ਉੱਤੇ ਮਿਹਰਬਾਨ ਰਹਿਣ।
ਹਾਂਜੀ।
ਸਾਨੂੰ ਸਾਡੇ ਪਿੰਡ ਤੇ ਮਾਣ ਆ ਤੇ ਪੰਜਾਬ ਦੇ ਸਾਰੇ ਪਿੰਡਾਂ ਦੇ ਉੱਤੇ ਬਹੁਤ ਮਾਣ ਆ। ਬਹੁਤ ਸ਼ੁਕਰੀਆ ਬਾਈ।
Thank you.
ਬਹੁਤ ਧੰਨਵਾਦ।
ਓਕੇ.